ਜਿਹੜਾ 5 ਮਿੰਟ ਦਾ ਰਸਤਾ, ਉੱਥੇ ਹੀ ਲੋਕਾਂ ਨੂੰ ਅੱਧਾ ਅੱਧਾ, ਪੌਣਾ ਪੌਣਾ ਘੰਟਾ, ਘੰਟਾ ਘੰਟਾ ਇਸ ਜਾਮ ਦੇ ਵਿੱਚ, ਇਸ ਟ੍ਰੈਫਿਕ ਦੇ ਵਿੱਚ ਫਸਣਾ ਪੈਂਦਾ।
ਬਹੁਤ ਟ੍ਰੈਫਿਕ ਹੈ। ਨਾਰਮਲ ਅਗਰ ਆਪਣੇ ਵਰਕ ਪਲੇਸ ਤੇ ਜਾਣਾ ਹੋਵੇ ਤਾਂ ਇੰਨਾ ਟਾਈਮ ਲੱਗ ਜਾਂਦਾ ਹੈ। ਬਹੁਤ ਮੈਨੇਜਮੈਂਟ ਦੇ ਇਸ਼ੂਜ਼ ਹੈਗੇ ਆ। ਇੱਦਾਂ ਅਗਰ ਟ੍ਰੈਫਿਕ ਰਹੇਗਾ ਤਾਂ ਕਿੱਦਾਂ ਡਿਵੈਲਪਮੈਂਟ ਹੋਏਗੀ?
ਅੱਛਾ, 5 ਮਿੰਟ ਦਾ ਰਸਤਾ ਕਿੰਨਾ ਟਾਈਮ ਲੱਗ ਰਿਹਾ ਜੀ?
ਮੇਰਾ ਸਾਹਮਣੇ ਆਫਿਸ ਹੈ ਤੇ ਮੈਨੂੰ ਹੁਣ ਜਾਣ ਲੱਗੇ 30 35 ਮਿੰਟਸ ਲੱਗਣਗੇ। ਮੈਂ ਕਿੱਦਾਂ ਰਿਪੋਰਟ ਕਰਾਂਗਾ?
रोज परेशान होते हैं इस रास्ते पे। मैं डेली हर दूसरे तीसरे दिन चंडीगढ़ से अप डाउन करता हूँ और डेली इस रास्ते मुझे ट्रैफिक मिलता है। प्लीज़ प्लीज़ इसको कुछ हल निकाल दो इसका, और ताकि आने जाने वाले के लिए रास्ता बने और रास्ता खुले। एम्बुलेंस भी कई बार मैंने फंसी हुई देखी।
ਪੁਲਿਸ ਮੁਲਾਜ਼ਮ ਹੈ, ਉਹ ਵੀ ਇਸ ਟ੍ਰੈਫਿਕ ਦਾ ਜਿਹੜਾ ਸ਼ਿਕਾਰ ਹੋਇਆ ਪਿਆ।
ਜਾਮ ਤਾਂ ਹੈਗਾ, ਜਾਮ ਤਾਂ ਹੈਗਾ।
ਟ੍ਰੈਫਿਕ ਪੁਲਿਸ ਦੇ ਦਾਅਵੇ ਫੇਲ ਨੇ।
ਟ੍ਰੈਫਿਕ ਹੈ ਹੀ ਜ਼ਿਆਦਾ ਲੁਧਿਆਣੇ ਸ਼ਹਿਰ 'ਚ।
ਗੱਡੀਆਂ ਦੀ ਗੱਲ ਕਰੀਏ, ਭਾਵੇਂ ਬੱਸਾਂ ਦੀ ਗੱਲ ਕਰੀਏ, ਭਾਵੇਂ ਆਟੋ ਦੀ ਗੱਲ ਕਰੀਏ, ਸੋ ਬਿਲਕੁਲ ਦੂਰ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੈ। ਤੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਆਮ ਲੋਕਾਂ ਨੂੰ ਕਾਫੀ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਬੱਸ ਸਟੈਂਡ ਨੂੰ ਜਿਹੜਾ ਨੀਚੇ ਉਤਰਦਾ ਪੁਲ ਹੈ ਤੇ ਜਿੱਥੇ ਵੀ ਧਿਆਨ ਜਾ ਰਿਹਾ ਉੱਥੇ ਜਿਹੜਾ ਟ੍ਰੈਫਿਕ ਹੈ, ਦੂਰ ਦੂਰ ਜਿਹੜਾ ਜਾਮ ਲੱਗਾ ਹੈ। ਸੋ ਬਿਲਕੁਲ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ ਤੇ ਕਾਫੀ ਜਿਹੜਾ ਦੂਰ ਦੂਰ ਤੱਕ ਜਾਮ ਲੱਗਾ ਦੋਨੋਂ ਸਾਈਡ। ਜਿਹੜਾ 5 ਮਿੰਟ ਦਾ ਰਸਤਾ, ਉੱਥੇ ਹੀ ਲੋਕਾਂ ਨੂੰ ਅੱਧਾ ਅੱਧਾ, ਪੌਣਾ ਪੌਣਾ ਘੰਟਾ, ਘੰਟਾ ਘੰਟਾ ਇਸ ਜਾਮ ਦੇ ਵਿੱਚ, ਇਸ ਟ੍ਰੈਫਿਕ ਦੇ ਵਿੱਚ ਫਸਣਾ ਪੈਂਦਾ। ਸੋ ਬਿਲਕੁਲ ਆਮ ਲੋਕਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਆ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਕਾਫੀ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਸੋ ਬਿਲਕੁਲ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੈ। ਕੀ ਨਾਮ ਹੈ ਤੁਹਾਡਾ ਜੀ?
ਨਿਖਿਲ।
ਸੋ ਕਾਫੀ ਜਿਹੜਾ ਲੰਬਾ ਜਾਮ ਲੱਗਾ, ਕੀ ਕਹਿਣਾ ਚਾਹੋਗੇ ਜੀ?
ਬਹੁਤ ਟ੍ਰੈਫਿਕ ਹੈ। ਨਾਰਮਲ ਅਗਰ ਆਪਣੇ ਵਰਕ ਪਲੇਸ ਤੇ ਜਾਣਾ ਹੋਵੇ ਤਾਂ ਇੰਨਾ ਟਾਈਮ ਲੱਗ ਜਾਂਦਾ ਹੈ।
ਅੱਛਾ, ਕਿਹਾ ਜਾ ਰਿਹਾ ਕਿ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ, ਕੋਈ ਵੀ ਸਮੱਸਿਆ ਨਹੀਂ ਆ ਰਹੀ, ਟ੍ਰੈਫਿਕ ਸਮੂਥ ਹੋ ਗਿਆ।
ਬਹੁਤ ਮੈਨੇਜਮੈਂਟ ਦੇ ਇਸ਼ੂਜ਼ ਹੈਗੇ ਆ। ਇੱਦਾਂ ਅਗਰ ਟ੍ਰੈਫਿਕ ਰਹੇਗਾ ਤਾਂ ਕਿੱਦਾਂ ਡਿਵੈਲਪਮੈਂਟ ਹੋਏਗੀ?
ਅੱਛਾ, 5 ਮਿੰਟ ਦਾ ਰਸਤਾ ਕਿੰਨਾ ਟਾਈਮ ਲੱਗ ਰਿਹਾ ਜੀ?
ਮੇਰਾ ਸਾਹਮਣੇ ਆਫਿਸ ਹੈ ਤੇ ਮੈਨੂੰ ਹੁਣ ਜਾਣ ਲੱਗੇ 30 35 ਮਿੰਟਸ ਲੱਗਣਗੇ। ਮੈਂ ਕਿੱਦਾਂ ਰਿਪੋਰਟ ਕਰਾਂਗਾ?
ਅੱਛਾ ਜੀ, ਸੋ ਬਿਲਕੁਲ ਤੁਸੀਂ ਦੂਸਰੇ ਪਾਸੇ ਤਸਵੀਰ, ਦੋਨਾਂ ਪਾਸੇ ਤਸਵੀਰ ਹੈ ਜਿਹੜੀ ਦੇਖ ਸਕਦੇ ਹੋ। ਆਮ ਜਿਹੜੇ ਲੋਕ ਨੇ ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਸ਼ਿਕਾਰ ਹੋ ਰਹੇ ਨੇ, ਕਾਫੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ ਤੇ ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਾ ਹੋਇਆ। ਸੋ ਬਿਲਕੁਲ ਕੋਈ ਵੀ ਟ੍ਰੈਫਿਕ ਮੁਲਾਜ਼ਮ ਇਸ ਜਗ੍ਹਾ ਦੇ ਉੱਪਰ ਨਹੀਂ ਦਿਖ ਰਿਹਾ ਤੇ ਜਿਹੜੇ ਹੋਰ ਆਮ ਲੋਕ ਨੇ, ਰਾਹਗੀਰ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਕਰੂਜ਼ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੀ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ ਤੇ ਜਿਹੜਾ ਜਾਮ ਹੈ ਕਾਫੀ ਲੰਬਾ ਲੰਬਾ ਲੱਗਾ ਹੋਇਆ ਹੈ। ਤਾਂ ਕੋਈ ਵੀ ਜਿਹੜਾ ਟ੍ਰੈਫਿਕ ਮੁਲਾਜ਼ਮ ਹੈ ਇਸ ਜਗ੍ਹਾ ਦੇ ਉੱਪਰ ਨਹੀਂ ਦੇਖਿਆ ਜਾ ਸਕਦਾ ਤੇ ਕਾਫੀ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਸੋ ਹੋਰ ਰਾਹਗੀਰ ਨਾਲ ਨੇ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
रोज़ परेशान होते हैं इस रास्ते पे। मैं डेली हर दूसरे तीसरे दिन चंडीगढ़ से अप डाउन करता हूँ और डेली इस रास्ते मुझे ट्रैफिक मिलता है।
तो जो ट्रैफिक पुलिस दावे बड़े करती है कि यहाँ पर कोई ट्रैफिक नहीं है।
कोई नहीं मिलता। मैं हफ्ते में 2-3 बार आता हूँ यहाँ पर, कोई नहीं मिलता ट्रैफिक कंट्रोलर और यहाँ पर हमेशा इतना ही जाम मिलता है मुझे रात के 8-9 बजे तक।
ਤੇ ਸੀਨੀਅਰ ਅਧਿਕਾਰੀ को क्या कहना चाहोगे ਤਾਂ ਕਿ ਟ੍ਰੈਫਿਕ
प्लीज़ प्लीज़ इसको कुछ हल निकाल दो इसका, और ताकि आने जाने वाले के लिए रास्ता बने और रास्ता खुले। एम्बुलेंस भी कई बार मैंने फंसी हुई देखी।
अच्छा, 5 मिनट का रास्ता कितना टाइम लगता है जी?
5 मिनट के रास्ते में 30 मिनट से ऊपर टाइम लगता है।
ਸੋ ਬਿਲਕੁਲ ਆਮ ਲੋਕਾਂ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ 5 ਮਿੰਟ ਦਾ ਰਸਤਾ ਤੇ ਜਿਹੜਾ 30 ਮਿੰਟ ਇਸ ਜਗ੍ਹਾ ਦੇ ਉੱਪਰ ਲੱਗ ਰਿਹਾ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਕ ਟ੍ਰੈਫਿਕ ਮੁਲਾਜ਼ਮ, ਸੋ ਬਿਲਕੁਲ ਪੁਲਿਸ ਮੁਲਾਜ਼ਮ ਹੈ, ਉਹ ਵੀ ਇਸ ਟ੍ਰੈਫਿਕ ਦਾ ਜਿਹੜਾ ਸ਼ਿਕਾਰ ਹੋਇਆ ਪਿਆ। ਸੋ ਬਿਲਕੁਲ ਕੀ ਕਹਿਣਾ ਚਾਹੂੰ, ਕੀ ਨਾਮ ਹੈ ਤੁਹਾਡਾ ਜੀ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਲਕਰਨ ਸਿੰਘ।
ਪੁਲਿਸ ਮੁਲਾਜ਼ਮ ਵੀ ਫਸੇ ਨੇ ਟ੍ਰੈਫਿਕ ਦੇ ਵਿੱਚ।
ਪਰੇਸ਼ਾਨੀ ਜਾਮ ਤਾਂ ਹੈਗਾ, ਜਾਮ ਤਾਂ ਹੈਗਾ, ਜਾਮ ਤਾਂ ਹੈਗਾ।
ਹੈਗਾ ਜੀ ਜਾਮ। ਸੋ ਕਿੰਨੀ ਕੁ ਜਿਹੜੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ?
ਬਸ ਦੁਨੀਆ ਦੇ ਨਾਲ ਹੀ ਆ।
ਅੱਛਾ, ਦੁਨੀਆ ਦੇ ਨਾਲੋਂ ਲੱਗਦਾ ਜਿਹੜੇ ਟ੍ਰੈਫਿਕ ਪੁਲਿਸ ਦੇ ਦਾਅਵੇ ਫੇਲ ਨੇ?
ਟ੍ਰੈਫਿਕ ਹੈ ਹੀ ਜ਼ਿਆਦਾ ਲੁਧਿਆਣੇ ਸ਼ਹਿਰ 'ਚ।
ਸੋ ਬਿਲਕੁਲ ਇਹ ਪੁਲਿਸ ਨਾਲ ਗੱਲਬਾਤ ਕੀਤੀ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ। ਸੋ ਬਿਲਕੁਲ ਇਹਨਾਂ ਦਾ ਕਹਿਣਾ ਕਿ ਜਿਹੜੀ ਕਾਫੀ ਟ੍ਰੈਫਿਕ ਤਾਂ ਜਿਹੜੀ ਜ਼ਰੂਰ ਹੈਗੀ, ਪਰ ਆਮ ਲੋਕਾਂ ਦੇ ਨਾਲ ਜਿਹੜੀ ਪੁਲਿਸ ਵੀ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ। ਕੀ ਨਾਮ ਹੈ ਤੁਹਾਡਾ ਜੀ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
संजय जायसवाल। सर, दिक्कत तो है ही है, अब आपके सामने ही है, देख रही हो।
हाँ, तो 5 मिनट का रास्ता कितना टाइम लग जाता है यहाँ पे?
सर, अब 10-15 मिनट तो कम से कम लग जाएगा पार करने।
अच्छा, ट्रैफिक पुलिस दावे बहुत करती है कि ट्रैफिक कोई नहीं है, स्मूथ चल रहा है सब कुछ, क्या कहना चाहोगे?
सर, अब इसके लिए हम क्या बता सकते हैं सर?
ਸੋ ਬਿਲਕੁਲ ਇਹ ਸਾਡੀਆਂ ਛੋਟੀਆਂ ਭੈਣਾਂ ਵੀ ਬੈਠੀਆਂ ਹੋਈਆਂ। ਭੈਣੇ, ਕੀ ਕਹਿਣਾ ਚਾਹੋ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਤੁਸੀਂ ਬੈਠੇ ਹੋਏ ਹੋ ਗਰਮੀ ਦੇ ਵਿੱਚ? ਬੋਲੋਗੇ ਬੇਟਾ ਕੁਝ? ਸੋ ਬਿਲਕੁਲ ਜਿਹੜੀਆਂ ਸਵਾਰੀਆਂ ਨੇ ਕਾਫੀ ਜਿਹੜੀ ਪਰੇਸ਼ਾਨੀ ਆ ਉਹ ਝੇਲਣੀ ਪੈ ਰਹੀ ਤੇ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਲੱਗਾ ਹੈ, ਭਾਵੇਂ ਗੱਡੀਆਂ ਦੀ ਗੱਲ ਕਰ ਲਈਏ, ਭਾਵੇਂ ਬੱਸਾਂ ਦੀ ਗੱਲ ਕਰ ਲਈਏ, ਭਾਵੇਂ ਆਟੋ ਦੀ ਗੱਲ ਕਰ ਲਈਏ, ਸੋ ਬਿਲਕੁਲ ਦੂਰ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੈ ਤੇ ਇੱਕ ਪੁਲਿਸ ਮੁਲਾਜ਼ਮ ਹੈ ਉਹ ਵੀ ਜਿਹੜਾ ਪਰੇਸ਼ਾਨੀ ਦੇ ਵਿੱਚ ਸੀਗਾ ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਜਿਹੜੀ ਟ੍ਰੈਫਿਕ ਤਾਂ ਜਿਹੜਾ ਜ਼ਰੂਰ ਹੈਗਾ, ਪਰ ਇਸ ਦੇ ਉੱਪਰ ਜਿਹੜੀ ਧਿਆਨ ਦੇਣ ਦੀ ਵੀ ਲੋੜ ਆ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਇਹ ਟ੍ਰੈਫਿਕ ਤੋਂ ਕਿਸ ਤਰੀਕੇ ਨਾਲ ਜਿਹੜੀ ਆਮ ਲੋਕਾਂ ਨੂੰ ਜਿਹੜੀ ਨਿਜਾਤ ਉਹ ਮਿਲਦੀ, ਕਿਉਂਕਿ ਜੇ ਗੱਲ ਕਰੀਏ ਤਾਂ ਆਏ ਦਿਨ ਇਹੋ ਜਿਹੀ ਜਿਹੜੀ ਟ੍ਰੈਫਿਕ ਕਰਕੇ ਜਿਹੜਾ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਉਹ ਝੇਲਣੀ ਪੈਂਦੀ। ਹੋਰ ਅਪਡੇਟ ਲਈ ਜੁੜੇ ਰਹੋ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।